ਬਾਕੀ ਗੱਲਾਂ ਦੀਆਂ ਗੱਲਾਂ, ਬਸ ਜਿਹੜੀ ਸੀਂ ਸੀਂ ਹੁੰਦੀ ਹੈ ਨਾ, ਬਹੁਤ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਕੀ ਹਾਲ ਚਾਲ ਤੁਹਾਡਾ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਆਪਣਾ ਜਿੱਦਾਂ ਮੰਨ ਲਓ ਮਾੜਾ ਮੋਟਾ ਕੰਮ ਰਹਿ ਗਿਆ ਸੀ ਰਾਤੀਂ, ਤਾਂ ਮਾੜੀ ਮੋਟੀ ਲੀਕੇਜ ਵੀ ਆਪਣੀ ਹੁੰਦੀ ਹੈ ਟਰੈਕਟਰ ਤੇ, ਜਿੱਦਾਂ ਮਾੜਾ ਮੋਟੀ ਜਿੱਦਾਂ ਇੱਕ ਆਹ ਆਪਣਾ ਜੈਨ ਰਹਿ ਗਿਆ ਸੀ ਲਾਉਣ ਵਾਲਾ, ਜਿਹੜਾ ਕੱਲ੍ਹ ਜੈਨ ਚੇਤਾ ਭੁੱਲ ਗਏ ਤੇ ਸਾਨੂੰ ਅੱਜ ਇਹ ਜੈਨ ਪਾਵਾਂਗੇ। ਇਹਦਾ ਤੇਲ ਮਾਰੀ ਜਾਂਦਾ ਮਾੜਾ ਮੋਟਾ ਬਾਹਰ। ਤੇ ਇੱਕ ਆਪਾਂ ਕਰਨਾ ਇਹਨੂੰ ਹਲਾਂ ਤੇ ਚੈੱਕ ਅੱਜ। ਜਿੱਦਾਂ ਮੈਂ ਕਿਹਾ ਮਾੜੀ ਮੋਟੀ ਲੀਕੇਜ ਚੈੱਕ ਹੋ ਜੂਗੀ, ਨਾਲ ਜ਼ੋਰ ਦੇਖ ਲਵਾਂਗੇ ਕਿੰਨਾ ਕੁ ਹੁੰਦਾ। ਮੈਨੂੰ ਲੱਗਦਾ ਪਹਿਲਾਂ ਹਲਾਂ ਤੋਂ ਸੁਹਾਗਾ ਲਾਉਣਾ ਪੈਣਾ, ਫੇਰ ਹੀ ਆ ਕੇ ਆਪਣੇ ਹਲ ਪੈਣੇ ਆ। ਚਲੋ ਕੋਈ ਗੱਲ ਨਹੀਂ। ਤੇ ਜਿੱਦਾਂ ਮਾੜੀ ਮੋਟੀ ਜਿੱਦਾਂ ਆਪਣਾ ਹਲੇ ਕੰਮ ਰਹਿੰਦਾ ਹੀ ਕੱਲ੍ਹ ਵਾਲਾ, ਜਿੱਦਾਂ ਅੱਜ ਕੰਪਲੀਟ ਹੋਊਗਾ। ਜਿੱਦਾਂ ਮੰਨ ਲਾ ਆਪਣੇ ਹਲੇ ਦੋ ਕੁ ਪੈਪ ਰਹਿੰਦੇ ਲਾਉਣ ਵਾਲੇ, ਤੇ ਮੈਨੂੰ ਜਿੱਥੇ ਦੇ ਲੱਗਦਾ ਰਾਤੀਂ ਚੈੱਕ ਕਰਦਿਆਂ ਨੇ ਸੂਈ ਤਾਂ ਉੱਦਾਂ ਮਾੜੀ ਮੋਟੀ ਚੱਕ ਲਈ, ਤੇ ਮੈਨੂੰ ਲੱਗਦਾ ਇੰਟਰਕੂਲਰ ਇਹਨੂੰ ਲਾਉਣਾ ਹੀ ਪੈਣਾ ਆ। ਚਲ ਅੱਜ ਦੇਖ ਲੈਂਦੇ ਹਾਂ, ਤਾਂ ਬਾਕੀ ਮਾੜਾ ਮੋਟਾ ਜੇ ਇੰਟਰਕੂਲਰ ਦੀ ਲੋੜ ਹੋਈ ਤਾਂ ਆਪਾਂ ਇਹਨੂੰ ਲਾਵਾਂਗੇ। ਲਓ ਜੀ, ਆਪਾਂ ਹੁਣ ਚੱਲੇ ਆਂ ਤੇ ਆਪਾਂ ਇਹਨੂੰ ਕਰਦੇ ਆਂ ਚੈੱਕ ਜਾ ਕੇ। ਲਓ ਜੀ, ਹਲ ਆਪਾਂ ਪਾ ਲਿਆ ਤੇ ਚਾਲੇ ਆਪਾਂ ਪਾ ਲਏ। ਇੱਕ ਮਾੜੀ ਸ਼ੋਅ ਜਿਹੀ ਲਾ ਲੈਣੀ ਜਾ ਕੇ, ਕਿਉਂਕਿ ਧੂੰਆਂ ਜਿਹਾ ਘੱਟ ਹੋ ਜਾਣਾ ਇਹਦਾ, ਤੇ ਬਾਕੀ ਦੇਖਦੇ ਆ ਜਾ ਕੇ। ਬਾਕੀ ਗੱਲਾਂ ਦੀਆਂ ਗੱਲਾਂ, ਬਸ ਜਿਹੜੀ ਸੀਂ ਸੀਂ ਹੁੰਦੀ ਹੈ ਨਾ, ਬਹੁਤ ਸਵਾਦ ਆਉਂਦਾ। ਹਾਂ। ਉਹ ਆਪਾਂ ਲਾ ਲਈ ਆ ਤੇ ਹੁਣ ਕਰਨ ਲੱਗੇ ਇਹਨੂੰ ਆਪਾਂ ਚੈੱਕ। ਜੀ, ਚੈੱਕ ਆਪਾਂ ਕਰ ਲਿਆ ਤੇ ਹੁਣ ਇੱਦਾਂ ਆਪਾਂ ਹਲ ਕੱਢ ਕੇ ਜਿਹੜਾ ਮਾੜਾ ਮੋਟਾ ਇਹਦਾ ਕੰਮ ਰਹਿੰਦਾ ਅੱਜ ਕਰਾਂਗੇ। ਉਹ ਲੀਕੇਜ ਵੀ ਕਰਨ ਲੱਗ ਗਿਆ ਤੇ ਉੱਥੋਂ ਜੈਨ ਵੀ ਇੱਕ ਮਾੜਾ ਥੱਲੜਾ ਜੈਨ ਆ, ਇਹ ਜਿੱਦਾਂ ਜੈਨ ਪਾੜ ਗਿਆ, ਲੂਹ ਹੋ ਗਿਆ ਸਾਰਾ, ਤੇ ਇਹ ਹੁਣ ਨਵਾਂ ਪਾਉਣਾ ਪੈਣਾ ਕਿਉਂਕਿ ਹਵਾ ਬਹੁਤ ਮਾਰੀ ਜਾਂਦਾ। ਇੰਨਾ ਵੀ ਥੋੜ੍ਹੀ ਡਰੋਬੇਜ ਜਾਂਦੀ ਆ ਟਰੈਕਟਰ ਨੂੰ ਇੱਧਰੋਂ ਵੀ, ਤੇ ਆਹ ਕਿੱਕਰ ਵੀ ਇਹ ਥੋੜ੍ਹੀ ਡਰੋਬੇਜ ਮਾਰਦਾ। ਤੇ ਹਲ ਕੱਢ ਕੇ ਤੇ ਆਪਾਂ ਹੁਣ ਜਿਹੜਾ ਕੰਮ ਅੱਜ ਰਹਿੰਦਾ, ਮੇਰੇ ਵੱਲੋਂ ਤਾਂ ਤਸੱਲੀ ਆ ਇਹਨੂੰ। ਹਾਂਜੀ, ਟੈਸਟਿੰਗ ਆਪਣੀ ਹੋ ਗਈ ਸੀ ਇਹਦੀ, ਤੇ ਹੁਣ ਆਪਾਂ ਲੱਗੇ ਇਹਨੂੰ ਸਲੈਂਸਰ ਲਾਉਣ। ਤੇ ਆਪਾਂ ਲਾਵਾਂਗੇ ਸੀਟੀ, ਜਿਹੜੀ ਹਲੇ ਸੀਟੀ ਨਹੀਂ ਕਹਿ ਸਕਦੇ, ਚੀਕਾਂ ਹੀ ਆ ਇੱਕ ਕਿਸਮ ਦੀਆਂ। ਤੇ ਇਹ ਤੁਹਾਨੂੰ ਲਾ ਕੇ ਦਿਖਾਉਂਦੇ ਆ ਹੁਣ ਆਪਾਂ। ਤੇ ਜੈਨ ਜੂਨ ਇਹਨੂੰ ਆਪਾਂ ਜੈਨ ਤਾਂ ਨਹੀਂ ਲਾਉਣਾ, ਜੈਨ ਦੀ ਤਾਂ ਨਹੀਂ ਲੋੜ ਹੈਗੀ ਆਪਣੇ ਹਨਾ ਇਹਨੂੰ। ਫੇਸ ਤਾਂ ਸਿੱਧੇ ਹੀ ਹੋਣੇ ਆ, ਜੈਨ ਦੀ ਤਾਂ ਨਹੀਂ ਲੋੜ। ਜੈਨ ਆਪਾਂ ਉਹ ਪਾਤਾ, ਬਸ ਇੱਕ ਹੀ ਬਹੁਤ ਆ। ਲਓ ਜੀ, ਆਪਣੀ ਸੀਟੀ ਤਾਂ ਕੱਸ ਹੋ ਗਈ ਆ ਤੇ ਇਹਨੂੰ ਸਲੈਂਸਰ ਪਾਉਂਦੇ ਆ ਆਪਾਂ।
ਤੇ ਜੁਲਕਾ ਜਿਹੜਾ ਆਪਾਂ ਕੀਤਾ। ਇਹ ਮੈਨੂੰ ਲੱਗਦਾ ਟਾਈਟ ਹੋਊ ਥੋੜ੍ਹੀ, ਟਾਈਟ ਹੋਊਗਾ। ਇਹਦਾ ਕਲੰਪ ਬਣਾਈਏ ਇੱਕ ਆਪਾਂ। ਲਓ ਜੀ, ਸੀਟੀ ਮਾੜੀ ਮੋਟੀ ਤਾਂ ਵੱਜੀ ਗਈ ਆ ਤੇ ਬਾਕੀ ਸਾਡੀ ਹਵਾ ਹੀ ਥੱਲੇ ਕ੍ਰਾਸ ਹੋਈ ਜਾਂਦੀ ਆ, ਜੈਨ ਪਾੜ ਗਿਆ ਆ ਇਹ। ਲਓ ਜੀ, ਕੰਮ ਆਪਣਾ ਰਹਿ ਜਾਣਾ, ਇਹਦਾ ਜੈਨ ਨਹੀਂ ਹੈਗਾ ਇੱਥੇ, ਮਿਲ ਗਏ ਆਪਣੇ। ਤੇ ਕੱਲ੍ਹ ਨੂੰ ਹੁਣ ਨੂਰ ਮਹਿਲ ਜਾਵਾਂਗੇ ਤਾਂ ਹੁਣ ਤਾਂ ਚੱਲ ਹਨੇਰਾ ਹੋ ਚੱਲਾ, ਇਹਦਾ ਜੈਨ ਲਿਆ ਕੇ ਪਾਵਾਂਗੇ ਤਾਂ ਜੈਨ ਇੱਦਾਂ ਇੱਧਰੋਂ ਵੀ ਲੀਕ ਮਾਰੀ ਜਾਂਦਾ ਤੇ ਇੱਧਰੋਂ ਵੀ, ਹਵਾ ਤਾਂ ਸਾਰੀ ਥੱਲੇ ਨਿਕਲੀ ਜਾਂਦੀ ਆ। ਤੇ ਬਾਕੀ ਅੱਜ ਉੱਦਾਂ ਮਾੜੀਆਂ ਮੋਟੀਆਂ ਜਿਹੜੀਆਂ ਸਪਲਾਈਆਂ ਰਹਿੰਦੀਆਂ, ਆਪਾਂ ਇਹ ਅੱਜ ਕੰਪਲੀਟ ਕਰ ਦੇਣੀਆਂ ਆ। ਆਹ ਆਪਾਂ ਹੁਣ ਪੈਪ ਆਪਾਂ ਲਾ ਤੇ, ਇਹਦਾ ਫਿਟਿੰਗ ਹੋ ਗਈ ਤੇ ਕਲੰਪ ਕੱਸਣ ਵਾਲੇ ਰਹਿ ਗਏ ਆ। ਤੇ ਹਲੇ ਆਪਾਂ ਕੀਤੀ ਤਾਂ ਦੇਸੀ ਜੁਗਾੜ ਜਿਹਾ ਹੀ ਆ, ਨਹੀਂ ਤਾਂ ਬਾਅਦ ਚ ਆਪਾਂ ਇੱਥੋਂ ਨਹੀਂ ਕਰਾਂਗੇ ਸਟੀਲ ਦੇ ਪੈਪਾਂ ਨਾਲ। ਹਾਲੇ ਤਾਂ ਆਪਾਂ ਬੁੱਤਾ ਜਿਹਾ ਲਾਇਆ ਆ ਤੇ ਪੈਪ ਇੱਥੇ ਵੀ ਬਾਹਰ ਆ ਗਿਆ ਆਪਣਾ, ਥੋੜ੍ਹਾ ਹੀ ਆਇਆ, ਚਲੋ ਆਪਣਾ ਬੁੱਤਾ ਲੱਗ ਜਾਣਾ ਜਾਤੀ ਹਲੇ। ਤੇ ਕਲੰਪ ਕੱਸਣ ਵਾਲੇ ਰਹਿ ਗਏ ਆ ਤੇ ਕਲੰਪ ਕੱਸ ਕੇ ਤੇ ਬਾਕੀ ਕੰਮ ਆਪਾਂ ਕੱਲ੍ਹ ਹੀ ਕਰਾਂਗੇ, ਕਿਉਂਕਿ ਬਾਕੀ ਹੁਣ ਜੈਨ ਜੂਨ ਪਾਵਾਂਗੇ ਤਾਂ ਫੇਰ ਹੀ ਆਪਣਾ ਕੰਮ ਚੱਲਣਾ ਉਧਰੋਂ। ਤੇ ਬਾਕੀ ਕੰਮ ਆਪਾਂ ਕੱਲ੍ਹ ਨੂੰ ਕਰਕੇ, ਕੱਲ੍ਹ ਨੂੰ ਕੰਪਲੀਟ ਕਰਕੇ, ਸ਼ੋਅ ਸ਼ੂ ਰੱਖ ਕੇ ਚੰਗੀ ਤਰ੍ਹਾਂ ਐਂ ਫਿਟਿੰਗ ਕਰ ਦੇਣੀ ਕੱਲ੍ਹ ਨੂੰ ਆਪਾਂ। ਲਓ ਜੀ, ਫਿਟਿੰਗ ਆਪਣੀ ਹੋ ਗਈ ਆ ਤੇ ਸਾਰੇ ਹੈਂਡ ਕਲੀਨਰ ਵੀ ਲੱਗ ਗਿਆ ਸੁੱਕਾ। ਤੇ ਬਸ ਇਹਨੂੰ ਹੁਣ ਆਪਾਂ ਜਾਲੀ ਲਾ ਕੇ ਤੇ ਇਹ ਅੱਜ ਕੰਪਲੀਟ ਹੋ ਗਿਆ ਤੇ ਬਾਕੀ ਕੰਮ ਆਪਣਾ ਕੱਲ੍ਹ ਹੀ ਹੋਊਗਾ। ਅੱਜ ਇੰਨੇ ਕੁ ਬੁੱਤੇ ਕੁ ਜੋਗਾ ਆਪਾਂ ਕਰ ਲਿਆ। ਲਓ ਜੀ, ਆਪਣੀ ਫਿਟਿੰਗ ਸਾਰੀ ਹੋ ਗਈ ਆ ਤੇ ਜਾਲੀ ਵੀ ਆਪਣੀ ਲੱਗ ਗਈ ਆ ਤੇ ਸ਼ੋਅ ਆਪਾਂ ਇੱਦਾਂ ਰੱਖ ਕੇ ਲੈ ਜਾਣੀ ਆ ਹਾਲੇ, ਕਿਉਂ ਕੱਲ੍ਹ ਨੂੰ ਆਪਣਾ ਕੰਮ ਰਹਿੰਦਾ ਆ। ਤੇ ਇੱਦਾਂ ਹੀ ਆਪਾਂ ਮਿਲਦੇ ਆ ਆਪਾਂ ਅਗਲੇ ਵਲੌਗ 'ਚ ਤੇ ਅੱਜ ਵਲੌਗ ਦਾ ਆਪਾਂ ਐਂਡ ਕਰਨ ਲੱਗੇ ਆ ਤੇ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।